ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਪੜਦਾਦਾ ਜੀ ਸਰਦਾਰ ਨੋਧ ਸਿੰਘ ਜੀ ਦਾ ਵਿਆਹ ਮਜੀਠੇ ਦੇ ਧਨਾਢ ਜ਼ਮੀਂਦਾਰ ਗੁਲਾਬ ਸਿੰਘ ਜੀ ਦੀ ਕੰਨਿਆ ਨਾਲ ਹੋਇਆ। ਉਹਨਾਂ ਨੇ ਸੰਨ 1730 ਵਿੱਚ ਗੁਜਰਾਂਵਾਲਾ ਦੇ ਲਾਗੇ ਸ਼ੁਕਰਚੱਕ ਦੀ ਉਜੜੀ ਪਈ ਥੇਹ ਨੂੰ ਮੁੜ ਵਸਾਇਆ। ਉਹਨਾਂ ਨੇ ਪਹਿਲੇ ਪਹਿਲ 30 ਸਿੰਘ ਸਵਾਰ ਆਪਣੇ ਨਾਲ ਮਿਲਾ ਲਏ ਅਤੇ ਸ਼ੁਕਰਚੱਕੀਆ ਮਿਸਲ ਦਾ ਮੂਲ ਅਤੇ ਖਾਲਸਾ ਸਲਤਨਤ ਦੀ ਨੀਂਹ ਰੱਖੀ। ਇਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਹਿੰਦੁਸਤਾਨ ਤੇ ਪਹਿਲੇ ਹੱਲੇ ਸਮੇਂ ਨਵਾਬ ਕਪੂਰ ਸਿੰਘ ਜੀ ਨਾਲ ਰਲ ਕੇ ਕਰਾਰੇ ਜਵਾਬ ਦਿੱਤੇ ਅਤੇ ਉਹਨਾਂ ਤੋਂ ਸਾਰਾ ਸਮਾਨ ਖੋਹ ਲਿਆ, ਜਿਸ ਕਰਕੇ ਪੰਜਾਬ ਵਿੱਚ ਉਹਨਾਂ ਦਾ ਮਾਣ ਵੱਧ ਗਿਆ। ਇਹਨਾਂ ਦੇ ਘਰ ਚਾਰ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਦੇ ਨਾਮ ਸਰਦਾਰ ਚੜ੍ਹਤ ਸਿੰਘ ਜੀ, ਦਲ ਸਿੰਘ ਜੀ, ਚੇਤ ਸਿੰਘ ਜੀ ਅਤੇ ਮਾਘੀ ਸਿੰਘ ਜੀ ਸੀ। ਅਗਲੀ ਵੀਡੀਓ ਦੇ ਵਿੱਚ ਅਸੀਂ ਸਰਦਾਰ ਚੜ੍ਹਤ ਸਿੰਘ ਜੀ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਸੇ ਤਰ੍ਹਾਂ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨਾਲ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।